ਔਰ ਜੋ ਲੋਕ ਦਾਅਵਾ ਕਰਦੇ ਨੇ ਕਿ ਅਸੀਂ ਦੁਬਈ ਤੋਂ, ਲੋਕਾਂ ਦੀ ਦੁਬਈ ਤੱਕ ਪਹੁੰਚ ਨਹੀਂ ਹੈਗੀ, ਇੱਥੋਂ ਹੀ ਮਾਲ ਲੈਂਦੇ ਨੇ, ਬਿਲਕੁਲ ਝੂਠ ਹੈ ਜੀ ਸਰ ਉਹ।
ਹਾਂਜੀ ਹਾਂਜੀ ਓਕੇ।
ਅਸੀਂ ਮੈਂ ਕਹਿੰਦਾ ਜਿਹੜਾ ਬੰਦਾ ਕਹਿੰਦਾ ਅਸੀਂ ਦੁਬਈ ਤੋਂ ਮਾਲ ਨਹੀਂ ਲੈਂਦੇ ਹੈਗੇ, ਸਾਡੇ ਕੋਲ ਆਵੇ, ਅਸੀਂ ਉਹਨਾਂ ਸਾਹਮਣੇ ਬਿੱਲ ਕੱਢ ਕੇ ਰੱਖਾਂਗੇ।
ਹਾਂਜੀ, ਠੀਕ ਆ ਜੀ।
ਸਾਡੇ ਕੋਲ ਆਵੇ, ਅਸੀਂ ਬਿੱਲ ਦਿਖਾਵਾਂਗੇ। ਅਸੀਂ ਆਪਣੀਆਂ ਕੰਪਨੀਆਂ ਜਿਹੜੀਆਂ ਸਾਡੇ ਕੋਲ ਦੁਬਈ ਦੀਆਂ ਫਰੈਂਚਾਈਜ਼ ਨੇ, ਅਸੀਂ ਉਹਨਾਂ ਦੇ ਮੇਡ ਇਨ ਦੁਬਈ ਦੇ ਮਾਰਕੇ ਲੱਗੇ ਹੋਏ ਔਰ ਦੁਬਈ ਦੇ ਬਿੱਲ ਕੱਟੇ ਹੋਏ ਅਸੀਂ ਤੁਹਾਨੂੰ ਦੇਵਾਂਗੇ ਉਹ।
ਹਾਂਜੀ, ਓਕੇ।
ਜਿਵੇਂ ਕਿ ਕੁਛ ਅਤਰ ਹੋ ਗਏ, ਜਿਵੇਂ ਅਲਫਰਹਾ ਹੋ ਗਿਆ ਔਰ ਸਾਡਾ ਊਦਲ ਕਾਬਾ ਹੋ ਗਿਆ, ਕਾਬਾ ਸਪੈਸ਼ਲ ਹੋ ਗਿਆ, ਅਨਹਾਰ ਹੋ ਗਿਆ। ਇਸ ਤਰ੍ਹਾਂ ਦੇ ਬਹੁਤ ਸਾਰੇ ਅਤਰ ਨੇ ਜਿਨ੍ਹਾਂ ਦੀ ਲੌਂਗ ਲਾਸਟਿੰਗ ਬਹੁਤ ਜ਼ਿਆਦਾ, ਫਰੈਗਨੈਂਸ ਵੀ ਬਹੁਤ ਜ਼ਿਆਦਾ ਅੱਛੀ ਹੈ, ਫਰੈਸ਼ ਫਰੈਸ਼ ਰਹਿਣ ਵਾਲੀ। ਔਰ ਜਿਹੜੇ ਸਾਡੇ ਭਰਾ ਪਰਫਿਊਮ ਲਾਉਣ ਦੇ ਸ਼ੌਕੀਨ ਨੇ, ਜਿਵੇਂ ਕਿ ਬਾਹਰਲੇ ਪਰਫਿਊਮ ਹੋ ਗਏ, ਫਰੈਂਚ ਖੁਸ਼ਬੂਆਂ ਹੋ ਗਈਆਂ, ਸਾਡੇ ਕੋਲ ਸਾਰੀਆਂ ਅਵੇਲੇਬਲ ਨੇ ਉਹ। ਸ਼ਨੈਲ ਹੋ ਗਿਆ, ਵਾਈ ਐਸ ਐਲ ਹੋ ਗਿਆ ਔਰ ਬੰਬਸ਼ਿਲ ਹੋ ਗਿਆ, ਲੇਡੀ ਮਿਲੀਅਨ, ਇਨਵੈਕਟਸ, ਕਰੀਡ ਅਵੈਂਟਸ, ਵਰਸਾਚੇ ਦਾ, ਅਜ਼ਾਰੋ ਮੋਸਟ ਵਾਂਟਡ, ਸਾਰੇ ਪਰਫਿਊਮ ਸਾਡੇ ਕੋਲ। ਗਰਮੀਆਂ ਮੌਸਮ ਚੱਲ ਰਿਹਾ ਜੀ, ਕਾਰ ਦੇ ਵਿੱਚੋਂ ਸਮੈਲ ਜੀ ਆਉਂਦੀ ਹੁੰਦੀ ਹੈ ਲੈਦਰ ਵਗੈਰਾ ਦੀ, ਗਰਮੀ ਦੀ, ਉਹਦੇ ਵਾਸਤੇ ਬਹੁਤ ਸੋਹਣੇ ਕਾਰ ਹੈਂਗਿੰਗ ਲੈ ਕੇ ਆਇਆ ਤੁਹਾਡੇ ਵਾਸਤੇ।
ਹਾਂਜੀ ਹਾਂਜੀ,
ਬਹੁਤ ਡਿਜ਼ਾਈਨ ਮਿਲ ਜਾਣਗੇ ਇਹਦੇ ਵਿੱਚ ਤੁਹਾਨੂੰ। ਤਿਆਰ ਰਹੇ ਜੀ, ਬਹੁਤ ਮੁਨਾਸਿਬ ਹੈ, ਸੌ ਰੁਪਏ ਦੀ ਡੱਬੀ ਹੁੰਦੀ ਹੈ, ਲਗਭਗ ਪੰਦਰਾਂ ਪੀਸ ਹੁੰਦੇ ਨੇ ਇਹਦੇ ਵਿੱਚ।
ਓਕੇ,
ਅਗਰ ਆਪਾਂ ਇਹਨੂੰ ਬੰਦ ਰੂਮ 'ਚ ਜਲਾਵਾਂਗੇ, ਚੌਵੀ ਚੌਵੀ ਘੰਟੇ ਇਸ ਦੀ ਲਾਸਟਿੰਗ ਰਹਿੰਦੀ ਹੈ ਔਰ ਪਰਦਿਆਂ 'ਚ, ਬੈੱਡ ਸ਼ੀਟਾਂ ਦੇ ਜਿਹਦੇ ਖੁਸ਼ਬੂ ਰਚ ਜਾਂਦੀ।
ਠੀਕ ਹੈ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਸੀ ਸ਼ਹਿਰ ਮਲੇਰਕੋਟਲੇ। ਅੱਜ ਤੁਹਾਨੂੰ ਸ਼ਹਿਰ ਮਲੇਰਕੋਟਲੇ ਆਪਾਂ ਇੱਕ ਇੱਦਾਂ ਦੀ ਦੁਕਾਨ ਦੇ ਉੱਪਰ ਲੈ ਕੇ ਆਏ ਜਿੱਥੋਂ ਤੁਹਾਨੂੰ ਦੁਬਈ ਦੇ ਇਤਰ ਊਦ ਮਿਲਣਗੇ। ਮਤਲਬ ਤੁਸੀਂ ਦੁਬਈ ਦੀ ਕੋਈ ਵੀ ਦੱਸ ਦਿਓ ਨਾ ਜਿਹੜਾ ਪਰ ਊਦ ਆ ਜਾਂ ਇਤਰ ਆ, ਇਹਨਾਂ ਕੋਲ ਆ ਕੇ ਨਾਮ ਲੈ ਦਿਓ, ਤੁਹਾਨੂੰ ਉਹੀ ਇਹ ਦੇਣਗੇ। ਸਹੀ ਗੱਲ ਆ ਬਾਈ ਇਹ?
ਹਾਂਜੀ ਸਰ, ਬਿਲਕੁਲ, ਅਸੀਂ ਤੁਹਾਨੂੰ ਦੁਬਈ ਦਾ ਇਤਰ ਦੇਵਾਂਗੇ ਔਰ ਦੁਬਈ ਦੇ ਹੀ ਪਿਓਰ ਜਿਹੜੇ ਪਰਫਿਊਮ ਹੁੰਦੇ ਨੇ, ਉਹ ਸਾਰੇ ਮੇਡ ਇਨ ਦੁਬਈ, ਬਲਕਿ ਮਾਰਕਾ ਲੱਗਿਆ ਹੈ ਦੁਬਈ ਦਾ, ਅਸੀਂ ਦੇਵਾਂਗੇ ਆਪਣੇ ਕੋਲੋਂ।
ਹਾਂਜੀ, ਠੀਕ ਆ ਜੀ। ਠੀਕ ਆ ਜੀ।
ਔਰ ਜੋ ਲੋਕ ਦਾਅਵਾ ਕਰਦੇ ਨੇ ਕਿ ਅਸੀਂ ਦੁਬਈ ਤੋਂ, ਲੋਕਾਂ ਦੀ ਦੁਬਈ ਤੱਕ ਪਹੁੰਚ ਨਹੀਂ ਹੈਗੀ, ਇੱਥੋਂ ਹੀ ਮਾਲ ਲੈਂਦੇ ਨੇ, ਬਿਲਕੁਲ ਝੂਠ ਹੈ ਜੀ ਸਰ ਉਹ।
ਹਾਂਜੀ ਹਾਂਜੀ, ਓਕੇ।
ਅਸੀਂ ਮੈਂ ਕਹਿੰਦਾ ਜਿਹੜਾ ਬੰਦਾ ਕਹਿੰਦਾ ਅਸੀਂ ਦੁਬਈ ਤੋਂ ਮਾਲ ਨਹੀਂ ਲੈਂਦੇ ਹੈਗੇ, ਸਾਡੇ ਕੋਲ ਆਵੇ, ਅਸੀਂ ਉਹਨਾਂ ਸਾਹਮਣੇ ਬਿੱਲ ਕੱਢ ਕੇ ਰੱਖਾਂਗੇ।
ਹਾਂਜੀ, ਠੀਕ ਆ ਜੀ।
ਸਾਡੇ ਕੋਲ ਆਵੇ, ਅਸੀਂ ਬਿੱਲ ਦਿਖਾਵਾਂਗੇ। ਅਸੀਂ ਆਪਣੀਆਂ ਕੰਪਨੀਆਂ ਜਿਹੜੀਆਂ ਸਾਡੇ ਕੋਲ ਦੁਬਈ ਦੀਆਂ ਫਰੈਂਚਾਈਜ਼ ਨੇ, ਅਸੀਂ ਉਹਨਾਂ ਦੇ ਮੇਡ ਇਨ ਦੁਬਈ ਦੇ ਮਾਰਕੇ ਲੱਗੇ ਹੋਏ ਔਰ ਦੁਬਈ ਦੇ ਬਿੱਲ ਕੱਟੇ ਹੋਏ ਅਸੀਂ ਤੁਹਾਨੂੰ ਦੇਵਾਂਗੇ ਉਹ।
ਹਾਂਜੀ, ਓਕੇ। ਮੰਨ ਲਓ ਕੋਈ ਬੰਦਾ ਕਹੇ ਵੀ ਮੈਂ ਦੁਬਈ ਦੀ ਆਹ ਚੀਜ਼ ਚਾਹੀਦੀ ਆ, ਮਤਲਬ ਉਹ।
ਹਾਂ ਸਰ, ਉਹਨਾਂ ਨੂੰ ਜਿਹੜਾ ਵੀ ਕੋਈ ਦੁਬਈ ਤੋਂ ਕੋਈ ਲੈ ਕੇ ਆਊਗਾ ਪਰਫਿਊਮ ਜਾਂ ਇਤਰ ਵੀ ਮੈਂ ਦੁਬਈ ਤੋਂ ਲੈ ਕੇ ਆਇਆ ਵੀ ਮੈਨੂੰ ਚਾਹੀਦਾ, ਅਸੀਂ ਤੁਹਾਨੂੰ ਸਾਡੇ ਕੋਲੋਂ ਦੇਵਾਂਗੇ ਉਹੀ ਕੰਪਨੀ ਦਾ ਸੇਮ ਇਤਰ।
ਹਾਂਜੀ ਹਾਂਜੀ, ਠੀਕ। ਹਾਂਜੀ ਹਾਂਜੀ, ਓਕੇ ਜੀ। ਇਹ ਦੁਕਾਨ ਦੀ ਜਿਹੜੀ ਲੋਕੇਸ਼ਨ ਪੈ ਜਾਂਦੀ ਆ ਬੀਕਾਨੇਰ ਸਵੀਟ ਦੇ ਬਿਲਕੁਲ ਸਾਹਮਣੇ, ਅਲਕਾਵਾ ਫਰੈਗਨੈਂਸ। ਲਓ ਜੀ, ਆਹ ਇਹਨਾਂ ਦਾ ਬੋਰਡ ਆ ਤੇ ਇਧਰੋਂ ਕਾਲਜ ਰੋਡ ਬੱਸ ਸਟੈਂਡ ਤੋਂ, ਇਹ ਬੱਸ ਸਟੈਂਡ ਤੋਂ ਸੜਕ ਆਉਂਦੀ ਆ ਤੇ ਕਾਲਜ ਰੋਡ ਬੱਸ ਸਟੈਂਡ ਤੋਂ ਤੁਸੀਂ ਇੱਧਰ ਨੂੰ ਆਉਣਾ ਤੇ ਇੱਥੇ ਤੁਹਾਨੂੰ ਆ ਦਿਖ ਜਾਣੀ ਆ ਅਲਕਾਵਾ ਫਰੈਗਨੈਂਸ। ਚੱਲਦੇ ਆ, ਆ ਜਾਓ ਅੰਦਰ। ਤੇ ਇਹਦੀ ਸਾਰਾ ਐਡਰੈਸ ਤੇ ਇੱਧਰ ਬੀਕਾਨੇਰ ਮਠਿਆਈ ਵਾਲੇ ਇਹਨਾਂ ਦੇ ਬਿਲਕੁਲ ਸਾਹਮਣੇ ਆ। ਲਓ ਜੀ, ਅਲਕਾਵਾ ਫਰੈਗਨੈਂਸ।
ਹਾਂਜੀ, ਤੁਹਾਡੇ ਵਾਸਤੇ ਗਰਮੀਆਂ ਦੇ, ਜਿਵੇਂ ਗਰਮੀ ਦਾ ਮੌਸਮ ਚੱਲ ਰਿਹਾ ਜੀ, ਹਰ ਇੱਕ ਦੀ ਸ਼ਿਕਾਇਤ ਹੁੰਦੀ ਹੈ ਕਿ ਗਰਮੀਆਂ ਦੇ ਇਤਰਾਂ ਦੀ ਲੌਂਗ ਲਾਸਟਿੰਗ ਨਹੀਂ ਹੁੰਦੀ ਹੈਗੀ। ਤੁਹਾਡੇ ਵਾਸਤੇ ਬਹੁਤ ਸੋਹਣੇ ਸੋਹਣੇ ਅਤਰ ਲੈ ਕੇ ਆਏ ਹਾਂ, ਪਰਫਿਊਮ ਵੀ, ਅਤਰ ਵੀ। ਉਹਨਾਂ ਦੀ ਲੌਂਗ ਲਾਸਟਿੰਗ ਵੀ ਬਹੁਤ ਜ਼ਿਆਦਾ ਉਹਨਾਂ ਦੀ ਔਰ ਫਰੈਗਨੈਂਸ ਵੀ ਬਹੁਤ ਜ਼ਿਆਦਾ ਫੈਲਣ ਵਾਲੀ, ਪੂਰਾ ਪੂਰਾ ਦਿਨ ਦੀ ਲਾਸਟਿੰਗ ਹੋਊਗੀ ਉਹਨਾਂ ਦੀ ਗਰਮੀ ਦੇ ਵਿੱਚ ਦੀ। ਜਿਵੇਂ ਕਿ ਕੁਛ ਅਤਰ ਹੋ ਗਏ, ਜਿਵੇਂ ਅਲਫਰਹਾ ਹੋ ਗਿਆ ਔਰ ਸਾਡਾ ਊਦੁਲ ਕਾਬਾ ਹੋ ਗਿਆ, ਕਾਬਾ ਸਪੈਸ਼ਲ ਹੋ ਗਿਆ, ਅਨਹਾਰ ਹੋ ਗਿਆ। ਇਸ ਤਰ੍ਹਾਂ ਦੇ ਬਹੁਤ ਸਾਰੇ ਅਤਰ ਨੇ ਜਿਨ੍ਹਾਂ ਦੀ ਲੌਂਗ ਲਾਸਟਿੰਗ ਬਹੁਤ ਜ਼ਿਆਦਾ, ਫਰੈਗਨੈਂਸ ਵੀ ਬਹੁਤ ਜ਼ਿਆਦਾ ਅੱਛੀ ਹੈ, ਫਰੈਸ਼ ਫਰੈਸ਼ ਰਹਿਣ ਵਾਲੀ।
ਔਰ ਜਿਹੜੇ ਸਾਡੇ ਭਰਾ ਪਰਫਿਊਮ ਲਾਉਣ ਦੇ ਸ਼ੌਕੀਨ ਨੇ, ਜਿਵੇਂ ਕਿ ਬਾਹਰਲੇ ਪਰਫਿਊਮ ਹੋ ਗਏ, ਫਰੈਂਚ ਖੁਸ਼ਬੂਆਂ ਹੋ ਗਈਆਂ, ਸਾਡੇ ਕੋਲ ਸਾਰੀਆਂ ਅਵੇਲੇਬਲ ਨੇ। ਉਹ ਸ਼ਨੇਲ ਹੋ ਗਿਆ, ਵਾਈ ਐਸ ਐਲ ਹੋ ਗਿਆ ਔਰ ਬੰਬਸ਼ਿਲ ਹੋ ਗਿਆ, ਲੇਡੀ ਮਿਲੀਅਨ, ਇਨਵੈਕਟਸ, ਕਰੀਡ ਅਵੈਂਟਸ, ਵਰਸਾਚੇ ਦਾ, ਅਜ਼ਾਰੋ ਮੋਸਟ ਵਾਂਟਡ, ਸਾਰੇ ਪਰਫਿਊਮ ਸਾਡੇ ਕੋਲ ਰੈਡੀ ਨੇ। ਅਗਰ ਇਤਰ ਲੈਣੇ ਨੇ, ਉਹਨਾਂ ਦੇ ਇਤਰ ਮਿਲ ਜਾਣਗੇ। ਅਗਰ ਉਹਨਾਂ ਤੋਂ ਸਾਡੇ ਕੋਲ ਪਰਫਿਊਮ ਤਿਆਰ ਕਰਾਉਣਾ, ਸੌ ਐਮ ਐਲ ਜਾਂ ਪੰਜਾਹ ਐਮ ਐਲ ਦੇ ਵਿੱਚ ਸਾਡੇ ਕੋਲ ਕੰਪਲੀਟ ਤਿਆਰ ਮਿਲ ਜੂਗਾ, ਸੇਮ ਫਰੈਗਰੈਂਸ। ਔਰ ਅਗਰ ਇਹ ਨਹੀਂ ਲੈਣਾ ਤਾਂ ਔਰ ਹੋਰ ਓਰੀਜਨਲ ਲੈਣਾ, ਉਸ ਤੋਂ ਹੋਰ ਉੱਪਰ ਕੰਪਨੀ ਦੀ ਪੈਕਿੰਗ ਆ ਸਾਡੇ ਕੋਲ ਪਏ ਨੇ। ਆ ਦੇਖੋ, ਆ ਟੌਮ ਫੋਰਡ ਦਾ ਬਲੈਕ ਔਰਚਿਡ, ਗੁੱਚੀ ਫਲੋਰਾ, ਗੁੱਚੀ ਗਿਲਟੀ, ਕਰੀਡ ਅਵੈਂਟਸ, ਦੇਖੋ ਡਿਓਰ ਦਾ ਸਵੇਜ ਹੋ ਗਿਆ।
ਸਵੇਜ
ਸਾਰੇ ਆਪਣੇ ਕੋਲ ਅਵੇਲੇਬਲ ਨੇ ਕੰਪਨੀਆਂ ਦੇ ਓਰੀਜਨਲ, ਬਿਲਕੁਲ ਓਰੀਜਨਲ ਪੈਕਿੰਗ ਆ।
ਗਰਮੀਆਂ ਦਾ ਮੌਸਮ ਚੱਲ ਰਿਹਾ ਜੀ, ਕਾਰ ਦੇ ਵਿੱਚੋਂ ਸਮੈਲ ਜੀ ਆਉਂਦੀ ਹੁੰਦੀ ਹੈ ਲੈਦਰ ਵਗੈਰਾ ਦੀ, ਗਰਮੀ ਦੀ, ਉਹਦੇ ਵਾਸਤੇ ਬਹੁਤ ਸੋਹਣੇ ਕਾਰ ਹੈਂਗਿੰਗ ਲੈ ਕੇ ਆਇਆ ਤੁਹਾਡੇ ਵਾਸਤੇ।
ਹਾਂਜੀ ਹਾਂਜੀ
ਬਹੁਤ ਡਿਜ਼ਾਈਨ ਮਿਲ ਜਾਣਗੇ ਇਹਦੇ ਵਿੱਚ, ਤੁਹਾਨੂੰ ਤਿਆਰ ਕਰਕੇ ਦਵਾਂਗਾ ਫਰੈਗਨੈਂਸ ਫਰੈਗਨੈਂਸ ਜਿਸ ਤਰ੍ਹਾਂ ਤੁਸੀਂ ਚਾਹੋਗੇ।
ਔਰ ਇੱਕ ਸਾਡੇ ਐਨ ਆਰ ਆਈ ਵੀਰਾਂ ਵਾਸਤੇ ਸਪੈਸ਼ਲ ਆਫਰ, ਸਪੈਸ਼ਲ ਆਫਰ, ਜਿਹੜੀ ਮਰਜ਼ੀ ਕੰਟਰੀ, ਜਿੱਥੇ ਮਰਜ਼ੀ ਮੰਗਵਾ ਲਓ ਆਲ ਵਰਲਡ ਦੇ ਵਿੱਚ, ਉਹਨਾਂ ਵਾਸਤੇ ਸਾਰੇ ਕਿਤੇ ਡਿਲੀਵਰੀ ਬਿਲਕੁਲ ਫ੍ਰੀ।
ਹਾਂਜੀ
ਵੀਹ ਸ਼ੀਸ਼ੀਆਂ ਲਵੋ, ਤਿੰਨ ਐਮ ਐਲ ਦੀਆਂ ਜਾਂ ਛੇ ਐਮ ਐਲ ਦੀਆਂ ਜਾਂ ਬਾਰਾਂ ਐਮ ਐਲ ਦੀਆਂ, ਜਿਹੜੀਆਂ ਮਰਜ਼ੀ ਲਵੋ, ਬਿਲਕੁਲ ਫ੍ਰੀ ਡਿਲੀਵਰੀ ਦੇ ਉੱਪਰ। ਕੈਨੇਡਾ ਮੰਗਾ ਲਓ, ਆਸਟ੍ਰੇਲੀਆ ਮੰਗਾ ਲਓ, ਸਵਿਟਜ਼ਰਲੈਂਡ, ਨਿਊਜ਼ੀਲੈਂਡ, ਜਿੱਥੇ ਮਰਜ਼ੀ ਮੰਗਾ ਲਓ, ਇਨਸ਼ਾਅੱਲਾ ਡਿਲੀਵਰੀ ਫ੍ਰੀ ਦੇਵਾਂ ਬਿਲਕੁਲ। All world, Punjab, India, all world, ਸਾਰੇ ਕਿਤੇ ਬਿਲਕੁਲ ਡਿਲੀਵਰੀ ਫ੍ਰੀ। ਔਰ ਪੰਜਾਬ ਦੇ ਵਿੱਚ ਚਾਹੇ ਇੱਕ ਮੰਗਾ ਲਓ, ਚਾਹੇ ਦੋ ਮੰਗਾ ਲਓ, ਉਹਦੇ ਉੱਪਰ ਵੀ ਬਿਲਕੁਲ ਡਿਲੀਵਰੀ ਫ੍ਰੀ ਆ।
ਤੇ ਹਾਂਜੀ, ਆਹ ਕੀ ਚੀਜ਼ ਹੈ ਜੀ?
ਸਰ, ਇਹ ਹੈਗਾ ਦੁਬਈ ਦਾ ਮਿਊਜ਼ੀਅਮ।
ਓਕੇ।
ਇਹਦੇ ਵਿੱਚ ਇੱਕ ਬਖੂਰ ਦੀ ਗੋਲੀ ਰੱਖੋ। ਆ ਦੇਖੋ, ਆ ਬਖੂਰ ਦੀ ਡੱਬੀ ਹੈ ਇੱਕ ਚਾਲੀ ਪੰਜਾਹ ਗ੍ਰਾਮ ਦੀ।
ਠੀਕ ਆ, ਠੀਕ ਹੈ ਜੀ।
ਇਹਦੀ ਇੱਕ ਗੋਲੀ ਇਹਦੇ ਵਿੱਚ ਚਲਾਓ, ਬਹੁਤ ਸੋਹਣੀ ਫਰੈਗਰੈਂਸ ਨਿਕਲੂਗੀ। ਆਪਣੇ ਘਰ ਦੇ ਵਿੱਚ ਰੱਖ ਲਓ, ਆਫਿਸ 'ਚ ਰੱਖ ਲਓ, ਆਪਣੇ ਸ਼ੋਰੂਮ 'ਚ ਰੱਖ ਲਓ, ਬਹੁਤ ਵਧੀਆ ਫਰੈਸ਼ਨੈਸ ਫਰੈਸ਼ਨੈਸ ਫੀਲ ਹੋਊਗਾ।
ਹਾਂਜੀ, ਠੀਕ ਹੈ ਜੀ।
ਤੇ ਇਸ ਦੇ ਵਿੱਚ ਆ ਫਲੇਵਰ ਸਾਰੇ ਮਿਲ ਜਾਣਗੇ ਬਖੂਰ ਦੇ ਵਿੱਚ, ਅਲੱਗ-ਅਲੱਗ ਫਰੈਗਰੈਂਸ ਆ ਸਾਰੀਆਂ, ਸਟਰੋਂਗ ਵੀ ਮਿਲ ਜੂ, ਲਾਈਟ ਵੀ ਮਿਲ ਜੂ, ਮਿੱਠੀ ਮਿੱਠੀ ਖੁਸ਼ਬੂ ਮਿਲ ਜੂਗੀ।
ਲਓ ਜੀ। ਠੀਕ ਹੈ ਜੀ।
ਔਰ ਇਸ ਦੇ ਨਾਲ ਇਸ ਤਰ੍ਹਾਂ ਦੀ ਆਪਣੇ ਕੋਲ ਅਗਰਬੱਤੀਆਂ ਨੇ, ਅਗਰਬੱਤੀ ਹੋ ਗਈ, ਧੂਫ ਹੋ ਗਈ, ਇਹ ਵੀ ਸਾਰੀ ਅਤਰਾਂ ਤੋਂ ਤਿਆਰ ਹੋਈ ਹੋ ਗਈ, ਕੈਮੀਕਲ ਵਗੈਰਾ ਨਹੀਂ।
ਹਾਂਜੀ। ਓਕੇ।
ਹਾਂਜੀ, ਇਹਦੀ ਰੇਂਜ ਵੀ ਬਹੁਤ ਮੁਨਾਸਿਬ ਹੈ, ਸੌ ਕੁ ਰੁਪਏ ਦੀ ਡੱਬੀ ਹੁੰਦੀ ਹੈ, ਲਗਭਗ ਪੰਦਰਾਂ ਕੁ ਪੀਸ ਹੁੰਦੇ ਨੇ ਇਹਦੇ ਵਿੱਚ।
ਓਕੇ।
ਅਗਰ ਆਪਾਂ ਇਹਨੂੰ ਬੰਦ ਰੂਮ 'ਚ ਜਲਾਵਾਂਗੇ, ਚੌਵੀ ਚੌਵੀ ਘੰਟੇ ਇਸ ਦੀ ਲਾਸਟਿੰਗ ਰਹਿੰਦੀ ਹੈ।
ਠੀਕ ਹੈ ਜੀ।
ਔਰ ਪਰਦਿਆਂ 'ਚ, ਬੈੱਡ ਸ਼ੀਟਾਂ ਦੇ ਵਿੱਚ ਇਹਦੀ ਖੁਸ਼ਬੂ ਰਚ ਜਾਂਦੀ ਹੈ। ਅਗਰ ਆਪਾਂ ਇੱਕ ਦਿਨ ਛੱਡ ਕੇ ਵੀ ਚਲਾਵਾਂਗੇ ਤਾਂ ਵੀ ਇਸ ਦੀ ਖੁਸ਼ਬੂ ਰੈਗੂਲਰ ਕਮਰੇ ਦੇ ਅੰਦਰ ਰਹੇਗੀ।
ਠੀਕ ਹੈ ਜੀ। ਹਾਂਜੀ। ਓਕੇ।
ਇਸ ਤਰ੍ਹਾਂ ਅਗਰਬੱਤੀਆਂ ਹੋ ਗਈਆਂ ਆਹ ਵਾਲੀਆਂ, ਇਹ ਵੀ ਅਤਰ ਤੋਂ ਹੀ ਤਿਆਰ ਹੋਈਆਂ ਨੇ।
ਓਕੇ।
ਹਾਂਜੀ, ਇਹਨਾਂ ਦੀ ਵੀ ਖੁਸ਼ਬੂ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਫੈਲਣ ਵਾਲੀ ਔਰ ਅੱਛੀ ਖੁਸ਼ਬੂ ਹੈ ਜੀ।
ਠੀਕ ਹੈ ਜੀ।
ਇਹ 'ਚ ਕਾਫੀ ਫਲੇਵਰ ਮਿਲ ਜਾਣਗੇ, ਧੂਫ ਦੇ ਵਿੱਚ ਵੀ ਔਰ ਅਗਰਬੱਤੀਆਂ ਦੇ ਵਿੱਚ ਵੀ।
ਲਓ ਜੀ।
ਤੇ ਜਿਵੇਂ ਆਹ ਪਰਫਿਊਮ ਹੈ, ਕਾਫੀ ਮਤਲਬ ਕੋਸਟਲੀ ਹੋਣਗੇ, ਮਹਿੰਗੇ ਹੋਣਗੇ, ਹਨਾ ਜੀ?
ਨਹੀਂ ਸਰ, ਇਹ ਤਾਂ ਚਲੋ ਜੋ ਕੰਪਨੀਆਂ ਦੇ ਓਰੀਜਨਲ ਹੈਗੇ ਹੈਗੇ ਹੀ। ਅਗਰ ਤੁਸੀਂ ਸੇਮ ਫਰੈਗਰੈਂਸ ਇਹੀ ਵਾਲੀ ਜਾਂ ਤੁਸੀਂ ਕੋਈ ਦੱਸੋਗੇ ਜਾਂ ਕਿ ਸਾਡੇ ਦੋਸਤ ਜਿਹੜਾ ਵੀ ਕੋਈ ਦੱਸੂਗਾ ਵੀ ਸਾਨੂੰ ਆਹ ਫਰੈਗਰੈਂਸ ਚਾਹੀਦੀ ਆ ਇੰਗਲਿਸ਼ ਟੱਚ ਦੇ ਵਿੱਚ, ਤਾਂ ਅਸੀਂ ਖੁਦ, ਸਾਡੇ ਕੋਲ ਆਹ ਸਾਰਾ ਤਮ- ਸਮਾਨ ਪਿਆ ਹੈ, ਅਸੀਂ ਖੁਦ ਤਿਆਰ ਕਰਕੇ ਦੇਵਾਂਗੇ।
ਹਾਂਜੀ ਹਾਂਜੀ। ਓਕੇ। ਹਾਂਜੀ। ਓਕੇ।
ਬਹੁਤ ਘੱਟ ਔਰ ਮੁਨਾਸਿਬ ਰੇਟ ਦੇ ਵਿੱਚ, ਹਜ਼ਾਰ ਤੱਕ ਦੀ ਰੇਂਜ ਦੇ ਵਿੱਚ ਪੂਰਾ ਪਰਫਿਊਮ ਦੀ ਬੋਟਲ ਤਿਆਰ ਕਰਕੇ ਦੇਵਾਂਗੇ।
ਮੰਨ ਲਓ।
ਜਿਵੇਂ ਕਿ ਗੁੱਚੀ ਫਲੋਰਾ ਹੋ ਗਿਆ, ਸਵੈਜ ਹੋ ਗਿਆ, ਕਰੀਡ ਅਵੈਂਟਸ ਹੋ ਗਿਆ, ਬਰਬਰੀ ਦਾ ਹੋ ਗਿਆ, ਦਿਰਹਮ ਹੋ ਗਿਆ, ਮਹਿੰਗੇ ਤੋਂ ਮਹਿੰਗਾ ਔਰ ਜਿਸ ਤਰ੍ਹਾਂ ਮਰਜ਼ੀ ਪਰਫਿਊਮ ਹੋਵੇ, ਤੁਹਾਨੂੰ ਹਜ਼ਾਰ ਦੀ ਰੇਂਜ 'ਚ ਅਸੀਂ ਪਰਫਿਊਮ ਤਿਆਰ ਕਰਾ ਕੇ
ਓਕੇ ਜੀ।
ਔਰ
ਦੇਵਾਂਗਾ, ਬਿਲਕੁਲ ਓਰੀਜਨਲ, ਐਵੇਂ ਨਹੀਂ ਕਿ ਖੁਸ਼ਬੂ।
ਠੀਕ ਆ ਜੀ, ਮਤਲਬ ਸੇਮ ਹੋਊਗਾ ਜੀ ਡਿਟੋ?
ਹਾਂਜੀ।
ਹਾਂ, ਬਿਲਕੁਲ ਸੇਮ ਹੋਊਗਾ ਜੀ। ਅਗਰ ਓਰੀਜਨਲ ਬੰਦਾ ਕੋਈ ਯੂਜ਼ ਕਰ ਰਿਹਾ ਹੈ, ਉਹ ਅਸੀਂ ਸੇਮ ਫਰੈਗਰੈਂਸ ਬਣਾ ਕੇ ਦੇਵਾਂਗੇ।
ਓਕੇ। ਹਾਂਜੀ ਹਾਂਜੀ।
ਟੌਮ ਫੋਰਡ ਦੀ ਹੋ ਗਈ ਜਾਂ ਜਿਹੜੇ ਵੀ ਬੜੇ ਬੜੇ ਜਿਸ ਤਰ੍ਹਾਂ ਦੇ ਆਪਣੇ ਬ੍ਰਾਂਡ ਨੇ, ਵਰਸਾਚੇ ਵਗੈਰਾ, ਅਜ਼ਾਰੋ ਦੇ, ਸਾਰੇ ਆਪਣੇ ਮਿਲ ਜਾਣਗੇ ਆਪਣੇ ਕੋਲ।
ਓਕੇ। ਹਾਂਜੀ ਹਾਂਜੀ ਹਾਂਜੀ।
ਅਰੈਬਿਕ ਖੁਸ਼ਬੂਆਂ ਨੇ, ਇਹਨਾਂ ਦੇ ਪਰਫਿਊਮ ਵੀ ਤਿਆਰ ਮਿਲ ਜਾਣਗੇ ਸਾਰੇ।
ਓਕੇ।
ਅ, ਜਿਹੜਾ ਮਰਜ਼ੀ ਤਿਆਰ ਕਰਵਾ ਲਓ, ਇਤਰ ਨਹੀਂ ਲਗਾ ਸਕਦਾ ਕੋਈ ਬੰਦਾ, ਪਰਫਿਊਮ ਤਿਆਰ ਕਰਕੇ ਦੇਵਾਂਗੇ ਜੀ।
ਹਾਂਜੀ। ਠੀਕ ਆ ਜੀ। ਹਾਂਜੀ, ਜੇ ਤੁਸੀਂ ਵੀ ਸ਼ਹਿਰ ਮਲੇਰਕੋਟਲੇ ਬੈਸਟ ਇਤਰ ਤੇ ਊਦ ਲੱਭ ਰਹੇ, ਤੁਸੀਂ ਇਹਨਾਂ ਕੋਲ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ। ਬਾਕੀ ਤੁਹਾਨੂੰ ਆਪਾਂ ਸਾਰਾ ਇਹਨਾਂ ਦਾ ਪ੍ਰੋਪਰ ਐਡਰੈਸ, ਪ੍ਰੋਪਰ ਨੰਬਰ ਸਾਰਾ ਤੁਹਾਨੂੰ ਦੱਸਤਾ, ਤੁਸੀਂ ਕਿਵੇਂ ਇਹਨਾਂ ਸ਼ੌਪ 'ਤੇ ਪਹੁੰਚ ਸਕਦੇ ਹੋ। ਆਪਾਂ ਤੁਹਾਨੂੰ ਪ੍ਰੋਪਰ ਸਾਰਾ ਵੀਡੀਓ ਦੇ ਵਿੱਚ ਐਡਰੈਸ ਦੱਸਤਾ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਤੁਹਾਨੂੰ ਚੰਗੀ ਲੱਗਿਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਬਾਕੀ ਤੁਹਾਨੂੰ ਇਦਾਂ ਦੀਆਂ ਸਾਰੀਆਂ ਬੋਤਲਾਂ ਮਿਲ ਜਾਣਗੀਆਂ ਇੱਦਾਂ ਦੀਆਂ ਨਾ, ਤੁਹਾਨੂੰ ਇਤਰ ਇਹ 'ਚ ਊਦ ਜਾਂ ਕੋਈ ਵੀ ਹੈ ਨਾ ਪਰਫਿਊਮ ਵਗੈਰਾ ਤੁਸੀਂ ਪਾਉਣਾ, ਜਿਵੇਂ ਸਾਰੀਆਂ ਹੈ ਨਾ ਇੱਦਾਂ ਦੀਆਂ ਸਾਰੀਆਂ ਇਹਨਾਂ ਕੋਲ ਬੋਤਲਾਂ ਮਿਲ ਜਾਣਗੀਆਂ। ਬਾਕੀ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ, ਤੁਹਾਡੇ ਸਕਰੀਨ 'ਤੇ ਨੰਬਰ ਚੱਲਦਾ ਹੈ ਨਾ, ਤੁਸੀਂ ਕੋਈ ਵੀ ਜਾਣਕਾਰੀ ਲੈਣੀ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਸੋ ਵੀਡੀਓ ਨੂੰ ਐਂਡ ਕਰਦੇ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ।